ਜਦੋਂ ਜਾਨੀ ਖਾਂ ਤੇ ਮਾਨੀ ਖਾਂ ਆਏ ਨਾ, ਫੜ ਕੇ ਲਿਜਾਣਾ ਸੀ, ਤੇ ਮਾਤਾ ਜੀ ਨੇ ਜਦੋਂ ਕਿਹਾ ਕਿ ਗੰਗੂ, ਜਿਹੜੇ ਧਨ ਕਰਕੇ ਤੂੰ ਇਹ ਪਾਪ ਕਰਨਾ ਨੇ, ਇਸ ਧਨ ਕਰਕੇ ਕਮਲਾ ਹੋ ਕੇ ਮਰੇਗਾ। ਇਸ ਗੰਗੂ ਨੇ ਮਾਤਾ ਜੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਸੀ। sahibzaade ਨੂੰ ਵੀ ਧੱਕੇ ਮਾਰੇ। 21 ਸਾਲ ਜਿਹੜੇ ਗੁਰੂ ਘਰ ਦਾ ਨੇ ਨਮਕ ਖਾਧਾ, ਇੰਨਾ ਨਮਕ ਹਰਾਮੀ ਹੋਇਆ ਕਿ ਅੱਜ ਸਤਿਗੁਰੂ ਜੀ ਦੇ ਪਰਿਵਾਰ ਨੂੰ, ਮਾਤਾ ਜੀ ਨੂੰ, ਬਜ਼ੁਰਗ ਮਾਤਾ ਨੂੰ ਵੀ ਇਹ ਧੱਕੇ ਮਾਰ ਕੇ ਘਰੋਂ ਬਾਹਰ ਕੱਢਦਾ। ਮਾਤਾ ਜੀ, ਦੋਵੇਂ sahibzaade Sirhind ਔਰ ਸੂਬੇ ਨੇ ਜਿਹੜਾ ਸੀ ਫਤਵਾ ਲਾਇਆ ਪਹਿਲੇ ਦਿਨ ਹੀ। 10 ਪੋਹ ਦੀ ਰਾਤ ਠੰਡੇ ਬੁਰਜ ਦੇ ਵਿੱਚ ਰੱਖਿਆ। 11 ਪੋਹ ਦਿਨ ਦੇ ਵਿੱਚ ਕਚਹਿਰੀ ਲੱਗਦੀ ਹੈ। 11 ਪੋਹ ਦੀ ਰਾਤ ਫਿਰ ਠੰਡੇ ਬੁਰਜ ਵਿੱਚ ਰਹਿੰਦੇ ਨੇ। 12 ਪੋਹ ਨੂੰ ਫਿਰ ਕਚਹਿਰੀ ਲੱਗਦੀ ਹੈ। 12 ਪੋਹ ਦੀ ਰਾਤ ਨੂੰ ਫਿਰ ਠੰਡੇ ਬੁਰਜ ਦੇ ਵਿੱਚ ਰਹਿ ਕੇ ਗੁਜ਼ਾਰਦੇ ਨੇ। ਤਿੰਨ ਰਾਤਾਂ ਨੇ ਜੀ। ਤੇ ਤੀਜੇ ਦਿਨ ਵੀ ਕਿਹਾ ਜਾਂਦਾ, ਅੱਜ ਜਿਹੜੀ 13 ਪੋਹ ਹੈ, ਦਿਨ ਚੜ੍ਹਦਾ ਹੈ, ਕਿ ਕੁਝ ਸਮੇਂ ਲਈ ਕਚਹਿਰੀ ਅੱਜ ਵੀ ਲੱਗੀ ਕਿ ਅਖੀਰਲੇ ਸਮੇਂ ਇਹਨਾਂ ਨੂੰ ਯਤਨ ਕੁਝ ਕਰੀਏ। ਇਹ 3 ਦਿਨ ਦੀ ਕਚਹਿਰੀ ਲਗਭਗ ਹੈ। ਔਰ ਕਚਹਿਰੀ ਦੇ ਵਿੱਚ ਜਿਹੜੇ ਸਵਾਲ ਆਮ ਤੌਰ ਤੇ ਜਾਂਦੇ ਕੀਤੇ ਗਏ ਕਿ ਤੁਹਾਨੂੰ ਜੇ ਇਸਲਾਮ ਕਬੂਲ ਨਹੀਂ ਕਰਦੇ ਤੇ ਫਿਰ ਮੌਤ ਹੈ। ਔਰ ਇਤਿਹਾਸਕਾਰ ਤੇ ਇਹ ਵੀ ਲਿਖਦੇ ਨੇ, ਜਦੋਂ ਪਹਿਲੇ ਦਿਨ 11 ਪੋਹ ਦੀ ਪੇਸ਼ੀ ਹੋਈ, ਇਹ ਜਿਹੜੇ ਸਿਪਾਹੀ ਨੇ ਬੱਚਿਆਂ ਨੂੰ, sahibzaade ਨੂੰ ਲੈਣ ਵਾਸਤੇ ਆਏ ਕਿ ਮਾਂ, ਸੂਬੇ ਦੀ ਕਚਹਿਰੀ ਲੱਗੀ, ਸੂਬੇ ਨੇ ਕਚਹਿਰੀ 'ਚ ਬੁਲਾਇਆ। ਔਰ ਮਾਤਾ ਗੁਜਰੀ ਜੀ ਕਹਿੰਦੇ, ਦੱਸੋ ਮੇਰੇ ਪੋਤਿਆਂ ਨੇ ਕੀਤਾ ਕੀ ਹੈ? ਇਹ ਕੋਈ ਚੋਰ ਨੇ? ਇਹਨਾਂ ਨੇ ਕਿਸੇ ਦਾ ਕਤਲ ਕੀਤਾ ਹੈ? ਉਮਰ 7 ਸਾਲ ਤੇ 9 ਸਾਲ ਦੀ ਪੂਰੀ ਕੋਈ ਨਹੀਂ, ਨਾਬਾਲਗ ਨੇ, ਤੇ ਇਹਨਾਂ ਦਾ ਦੋਸ਼ ਕੀ, ਫੜ ਕੇ ਲਿਜਾਣਾ ਕਿਉਂ ਹੈ? ਔਰ ਜਿਹੜੇ ਸਿਪਾਹੀ ਸਨ ਉਹ ਵੀ ਕੰਬ ਗਏ ਔਰ ਕੇਵਲ ਹੱਥ ਹੀ ਜੋੜੇ ਸਨ ਕਿ ਮਾਂ, ਸਾਨੂੰ ਨਹੀਂ ਪਤਾ ਕਿ ਕੀ ਕੀਤਾ ਹੈ, ਕੋਈ ਕੀਤਾ ਹੈ ਕਿ ਨਹੀਂ ਕੀਤਾ, ਪਰ ਅਸੀਂ ਹੁਕਮ ਦੇ ਬੱਝੇ ਹੋਏ ਹਾਂ। ਪਹਿਲੇ ਦਿਨ ਲੈ ਕੇ ਗਏ ਔਰ ਇਤਿਹਾਸਕਾਰਾਂ ਨੇ ਲਿਖਿਆ ਕਿ ਇਹਨਾਂ ਨੇ ਪਹਿਲੇ ਦਿਨ ਹੀ ਚਲਾਕੀ ਖੇਡੀ ਔਰ ਸੁੱਚਾ ਨੰਦ ਦੇ ਕਹਿਣ ਤੇ ਖੇਡੀ ਕਿ ਜਦੋਂ ਗੁਰੂ ਦੇ ਪੁੱਤਰ ਦਰਬਾਰ ਦੇ ਵਿੱਚ ਆਉਣਗੇ ਨਾ, ਤੇ ਛੋਟੀ ਖਿੜਕੀ ਖੁੱਲ੍ਹੀ ਰੱਖਿਓ, ਵੱਡਾ ਗੇਟ ਬੰਦ ਰੱਖਿਓ। ਇਹ ਝੁੱਕ ਕੇ ਅੰਦਰ ਆਉਣਗੇ, ਅਸੀਂ ਤਾੜੀਆਂ ਮਾਰ ਕੇ ਹੱਸ ਪਵਾਂਗੇ। ਪਰ ਜਦੋਂ ਖਿੜਕੀ ਦੇ ਕੋਲ ਆਏ, ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਵੱਲੇ ਦੇਖਿਆ ਤੇ ਬਾਬਾ ਫਤਿਹ ਸਿੰਘ ਜੀ ਵੀ ਸਮਝ ਗਏ ਕਿ ਪਹਿਲੋਂ ਜੋੜੇ ਅੱਗੇ ਕੀਤੇ, ਸਿਰ ਪਿੱਛੇ ਨੂੰ ਕਰਕੇ ਫਿਰ ਨਿਕਲੇ। ਔਰ ਦੇਖੋ, ਇਹ ਤੇ ਕਿਹਾ ਜਾਂਦਾ ਕਿ ਜੋੜੇ ਜੁੱਤੀ ਅੱਗੇ ਕੀਤੀ, ਅਸਲ ਵਿੱਚ ਜੁੱਤੀ ਅੱਗੇ ਨਹੀਂ ਸੀ ਕੀਤੀ, ਇਹ ਜੁੱਤੀ ਵਜੀਦੇ ਦੇ ਸਿਰ 'ਚ ਮਾਰੀ ਸੀ।
ਇਹ ਇਕੱਲਾ ਵਿਖਾਈ ਨਹੀਂ ਸੀ, ਉਹਦੇ ਸਿਰ 'ਚ ਹੀ ਵੱਜੀ ਸੀ ਜੀ। ਭਰੀ ਕਚਹਿਰੀ ਦੇ ਵਿੱਚ ਜਾ ਕੇ ਦੋਵੇਂ ਹੱਥ ਜੋੜ ਕੇ ਉੱਚੇ ਸਾਣੀ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਦੇਖੋ, ਫਿਰ ਬੇਨਤੀ ਕਰਦੇ, ਇਹ 7 ਸਾਲ ਤੇ 9 ਸਾਲ ਦੇ ਸਾਡੇ ਨਿਆਣੇ ਨਹੀਂ ਕਰ ਸਕਦੇ, ਕਿਉਂਕਿ ਉਹ ਆਮ ਇੱਕ ਮਨੁੱਖ ਦੇ ਨਿਆਣੇ ਨਹੀਂ ਨਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ sahibzaade ਨੇ। ਤੇ ਸੁੱਚਾ ਨੰਦ ਵਰਗਾ ਜਿਹੜਾ ਇੱਕ ਗੁਲਾਮ, ਕੌਮ ਦਾ ਗੁਲਾਮ, ਜ਼ਮੀਰ ਵੇਚੀ ਹੋਏ ਬੰਦਾ, ਇਹ ਸੁੱਚਾ ਨੰਦ ਕਹਿੰਦਾ ਕਿ ਝੁੱਕ ਕੇ ਸਲਾਮ ਕਰੋ, ਇੱਥੇ ਸਿਜਦਾ ਕਰਨਾ ਚਾਹੀਦਾ ਝੁੱਕ ਕੇ। ਇਹ ਸੂਬੇ ਦੀ ਕਚਹਿਰੀ, ਤੁਹਾਡੇ ਪਿਓ ਦਾ ਦਰਬਾਰ ਨਹੀਂ। ਔਰ ਉੱਥੇ ਬਾਬਾ ਫਤਿਹ ਸਿੰਘ ਨੇ ਸ੍ਰੀ ਸਾਹਿਬ ਨੂੰ ਹੱਥ ਵੀ ਪਾਇਆ ਸੀ। ਜਦੋਂ ਸੁੱਚਾ ਨੰਦ ਕਹਿੰਦਾ ਕਿ ਤੁਹਾਨੂੰ ਚੇਤੇ ਕਰਾ ਦਿਆਂ, ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ, ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ, ਸੁੱਚਾ ਨੰਦ, ਤੂੰ ਇਸ ਵੇਲੇ ਖੜਾ ਹੀ ਵਜੀਦੇ ਦੀ ਕਚਹਿਰੀ ਵਿੱਚ, ਜੇ ਕਿਤੇ ਬਾਹਰ ਹੁੰਦਾ ਨਾ, ਹੁਣ ਤੱਕ ਤੇਰੀ ਧੌਣ ਤੇਰੀ ਧੜ ਤੋਂ ਵੱਖਰੀ ਹੋ ਜਾਣੀ ਸੀ। ਭੁੱਲ ਤੇ ਤੂੰ ਗਿਆ ਹੈ ਆਪਣੀ ਕੌਮ ਦਾ ਕੀਤਾ ਹੋਇਆ ਪਰਉਪਕਾਰ। ਕਿੰਨੇ ਕੁ ਸਾਲ ਹੋਏ ਨੇ? 1675 ਦੀ ਉਹ ਗੱਲ ਹੈ ਨਾ, ਸਾਡੇ ਪਿਤਾ ਜੀ ਨੇ ਇਸੇ ਕੌਮ ਨੂੰ ਬਚਾਉਣ ਵਾਸਤੇ ਸੀਸ ਦਿੱਤਾ ਨਾ। ਇੱਕ ਪਾਸੇ ਸੁੱਚਾ ਨੰਦ ਹੈ ਕਿ ਦੇਖੋ ਇਹ ਭਾਵੇਂ ਇਹ ਹਿੰਦੂ ਹੈ, ਪਰ ਦੂਜੇ ਪਾਸੇ ਨਵਾਬ ਮਲੇਰਕੋਟਲੀਆ ਹੈ ਕਿ ਜਿਹਦੇ ਭਰਾ ਨੂੰ ਸਭ ਤੋਂ ਪਹਿਲਾਂ ਤੀਰ ਮਾਰ ਕੇ ਨਾਹਰ ਖਾਨ ਨੂੰ ਗੁਰੂ ਸਾਹਿਬ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਮਾਰਿਆ ਸੀ। ਹੁਣ ਸੂਬੇ ਨੇ ਜਦੋਂ ਮਲੇਰਕੋਟਲੀ ਵੱਲ ਦੇਖਿਆ ਕਿ ਤੇਰੇ ਭਰਾ ਦਾ ਤੂੰ ਬਦਲਾ ਲੈ, ਉਹਨੇ ਵੀ ਹਾਅ ਦਾ ਨਾਅਰਾ ਮਾਰਿਆ ਸੀ ਕਿ ਤੁਸੀਂ ਇਹ ਫਤਵਾ ਤੇ ਲਾ ਦਿੱਤਾ ਕਿ ਨੀਹਾਂ 'ਚ ਚਿਣ ਕੇ ਮਾਰ ਦਿਓ, ਪਰ ਇਹ ਬੱਚੇ ਨੇ ਤੇ ਸੱਚ ਦੀ ਆਵਾਜ਼ ਤੁਸੀਂ ਸੁਣ ਲਵੋ, ਇਹ ਸੱਚ ਬੋਲਦੇ ਨੇ, ਕੋਈ ਝੂਠ ਨਹੀਂ, ਤੇ ਜੇ ਇਹ ਕਹਿਰ ਕਮਾਓਗੇ ਤੇ ਬਹੁਤੇ ਦਿਨ ਰਾਜ ਤੁਹਾਡਾ ਤਖਤਾ ਰਹਿਣਾ ਕੋਈ ਨਹੀਂ। ਉਹ ਹਾਅ ਦਾ ਨਾਅਰਾ ਮਾਰਦਾ ਹੈ, ਹਾਂ, ਜਦੋਂ ਉਹਨੂੰ ਫਿਰ ਬਾਰ-ਬਾਰ ਤਾਅਨੇ ਵੀ ਦਿੱਤੇ ਜਾਂਦੇ ਨੇ, ਭਰਾ ਦਾ ਬਦਲਾ ਨਹੀਂ ਲਏਗਾ। ਮਲੇਰਕੋਟਲੀਆ ਇਹ ਨਹੀਂ ਕਿ ਸੱਜਣ ਬਣ ਗਿਆ ਹੈ, ਦੁਸ਼ਮਣ ਅੱਜ ਵੀ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਮੈਦਾਨ ਦੇ ਵਿੱਚ ਮਿਲੇਗਾ ਤੇ ਭਰਾ ਦਾ ਬਦਲਾ ਜ਼ਰੂਰ ਲਵਾਂਗਾ, ਪਰ ਜਿਹੜੇ ਬੱਚੇ ਜਿਨ੍ਹਾਂ ਦੀ ਉਮਰ ਹੀ 7 ਸਾਲ ਤੇ 9 ਸਾਲ ਹੈ, ਇਹਨਾਂ ਨਾਲ ਮੈਂ ਕੀ ਬਦਲਾ ਲਵਾਂ ਤੇ ਕੀ ਇਹਨਾਂ ਨੂੰ ਕਵਾਂ? ਔਰ ਜੇ ਭਲਾ ਚਾਹੁੰਦੇ ਤਾਂ ਇਹਨਾਂ ਨੂੰ ਛੱਡ ਦਿਓ। ਸੁੱਚਾ ਨੰਦ ਕਹਿੰਦੇ ਨੇ ਇੱਕ ਵਾਰੀ ਜਿਹੜਾ ਵਜੀਦਾ ਹੈ ਨਾ, ਥੋੜ੍ਹਾ ਜਿਹਾ ਨਰਮ ਵੀ ਹੋਇਆ ਗੱਲ ਸੁਣ ਕੇ, ਕਿਉਂਕਿ ਠੀਕ ਸੱਚ ਦੀ ਗੱਲ ਸੀ ਨਾ ਜੀ। ਇੱਥੇ ਕੁਝ ਕੁ, ਬਹੁਤਾ ਤਾਂ ਨਹੀਂ, ਪਰ ਇੱਕ ਸਾਖੀ ਮਿਲਦੀ ਹੈ ਕਿ ਜਦੋਂ ਇਹ ਸੂਬਾ ਥੋੜ੍ਹਾ ਜਿਹਾ ਨਰਮ ਹੋਇਆ ਤੇ ਫਿਰ ਸੁੱਚਾ ਨੰਦ ਨੇ ਫਿਰ ਚਾਲ ਖੇਡੀ ਜੀ।
ਕਹਿੰਦੇ, ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤੇ ਫਿਰ ਕੀ ਕਰੋਗੇ? ਉਧਰੋਂ ਸੂਬਾ ਬੋਲ ਕੇ ਕਹਿੰਦਾ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਤੇ ਮਾਰ ਦਿੱਤਾ ਗਿਆ ਚਮਕੌਰ ਦੀ ਗੜ੍ਹੀ 'ਚ। ਔਰ ਜਦੋਂ ਇਹ ਗੱਲ ਕਹਿੰਦੇ ਨੇ, ਦੋਨਾਂ ਨੂੰ ਇੰਨਾ ਭਰੋਸਾ, ਕਹਿੰਦੇ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਕਾਲ ਨੇ, ਉਹ ਤੇ ਕਾਲ ਦੇ ਸਮੇਂ ਦੇ ਵਿੱਚ ਆਉਂਦੇ ਹੀ ਨਹੀਂ, ਕੋਈ ਜੰਮੇ ਹੀ ਨਹੀਂ ਜਿਹੜਾ ਉਹਨਾਂ ਨੂੰ ਮਾਰ ਸਕਦਾ ਹੋਏ। ਆਪਣੀ ਮਰਜ਼ੀ ਨਾਲ ਸੰਸਾਰ 'ਤੇ ਆਏ ਸਨ, ਮਰਜ਼ੀ ਨਾਲ ਜਦੋਂ ਜਾਣਾ ਹੋਇਆ ਜਾਣਗੇ। ਦੁਨੀਆ ਦੇ ਵਿੱਚ ਕੋਈ ਜੰਮੇ ਉਹਨਾਂ ਨੂੰ ਮਾਰ ਸਕੇ। ਔਰ ਜਦੋਂ ਇਹ ਫਿਰ ਕਹਿੰਦੇ ਨੇ ਕਿ ਦੇਖੋ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤਾਂ ਫਿਰ ਕੀ ਕਰੋਗੇ? ਕਹਿੰਦੇ, ਆਪਣੇ ਭਰਾਵਾਂ ਨੂੰ ਲੱਭਾਂਗੇ। ਵਜੀਦਾ ਫਿਰ ਕਹਿੰਦਾ, ਤੁਹਾਡੇ ਭਰਾ ਵੀ ਮਾਰ ਦਿੱਤੇ ਗਏ ਨੇ। ਉਹ ਕਹਿੰਦੇ, ਦੋ ਹੀ ਮਾਰੇ ਹੋਣਗੇ ਨਾ, ਸਾਡੇ ਹਜ਼ਾਰਾਂ ਸਿੱਖ ਭਰਾ ਹੋਰ ਨੇ, ਜਾ ਕੇ ਉਹਨਾਂ ਨੂੰ ਇਕੱਠੇ ਕਰਾਂਗੇ, ਫਿਰ ਕੀ ਕਰੋਗੇ? ਫਿਰ ਸੂਬੇ ਤੇ ਇਸ ਸਰਹੰਦ ਤੇ ਚੜ੍ਹਾਈ ਕਰਕੇ ਫਿਰ ਆਵਾਂਗੇ। ਵਜੀਦਿਆ, ਫਿਰ ਤੇਰਾ ਸਿਰ ਵੱਢਾਂਗੇ। ਔਰ ਸਾਰੀ ਸਭਾ ਉੱਥੇ ਕੰਬ ਗਈ ਸੀ ਜੀ। ਕਹਿੰਦੇ, ਜੇ ਫਿਰ ਵੀ ਹਾਰ ਗਏ ਤੇ ਫਿਰ ਕੀ ਕਰੋਗੇ? ਕਹਿੰਦੇ, ਫਿਰ ਜਾਵਾਂਗੇ, ਹੋਰ ਸਿੰਘ ਇਕੱਠੇ ਕਰਾਂਗੇ, ਫਿਰ ਆਵਾਂਗੇ। ਜੇ ਫਿਰ ਹਾਰ ਗਏ? ਕਹਿੰਦੇ, ਸੂਬਿਆ, ਜਦੋਂ ਤੱਕ ਤੇਰਾ ਸਿਰ ਨਹੀਂ ਨਾ ਵੱਢਦੇ, ਜੇ ਅਸੀਂ ਬਚੇ ਰਹੇ ਤੇ ਉਦੋਂ ਤੱਕ ਅਸੀਂ ਤੇਰੇ ਤੇ ਹਮਲਾ ਕਰਕੇ ਆਉਂਦੇ ਹੀ ਰਵਾਂਗੇ। ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ ਜਾਂ ਤੈਨੂੰ ਮਾਰ ਨਹੀਂ ਦਿੰਦੇ, ਉਦੋਂ ਤੱਕ ਖੇਡ ਮੁੱਕਣੀ ਕੋਈ ਨਹੀਂ। ਇੱਥੇ ਉਦੋਂ ਸੁੱਚਾ ਨੰਦ ਕਹਿੰਦਾ ਕਿ ਦੇਖਿਆ, ਮੈਂ ਕਿਹਾ ਸੀ ਨਾ, ਸੱਪ ਦੇ ਬੱਚੇ ਸਪੋਲੀਏ ਨੂੰ ਪਾਲਣਾ ਕਿੱਧਰ ਦੀ ਸਿਆਣਪ ਹੈ। ਉੱਥੇ ਕਹਿੰਦੇ ਨੇ ਸੱਚਮੁੱਚ ਇਹਨਾਂ ਨੂੰ ਛੱਡਿਆ ਵੀ ਗਿਆ। ਤਿੰਨ ਚਾਰ ਦੁਕਾਨਾਂ ਵੀ ਬਾਹਰ ਸਜਾਈਆਂ ਗਈਆਂ ਕਿ ਕਿਸੇ ਤੇ ਖਿਡੌਣੇ ਪਏ ਨੇ, ਕਿਸੇ ਤੇ ਕੱਪੜੇ ਪਏ ਨੇ, ਕਿਸੇ ਨੇ ਖਾਣ ਪੀਣ ਵਾਲੀਆਂ ਚੀਜ਼ਾਂ ਪਈਆਂ ਨੇ, ਪਰ ਨਾ ਕਿਸੇ ਕੱਪੜੇ ਨੂੰ ਦੇਖਿਆ, ਨਾ ਖਾਣ ਪੀਣ ਵਾਲੀ ਕੋਈ ਚੀਜ਼ ਦੇਖੀ। ਤੇ ਜਾ ਕੇ ਇੱਕ ਨੇ ਬੰਦੂਕ ਫੜ ਲਈ ਤੇ ਦੂਸਰੇ ਨੇ ਕਿਰਪਾਨ ਧੂਲੀ ਜੀ। ਸੁੱਚਾ ਨੰਦ ਫਿਰ ਕਹਿੰਦਾ ਕਿ ਦੇਖੋ, ਇਹਨਾਂ ਨੇ ਇਹੀ ਕੁਝ ਕਰਨਾ ਹੈ। ਔਰ ਇੱਥੇ ਕਿਹਾ ਜਾਂਦਾ ਕਿ ਜਿਹੜੇ ਤਿੰਨ ਰਾਤਾਂ ਰਹੇ, ਦੂਜੀ ਰਾਤ ਬਾਬਾ ਮੋਤੀ ਮਹਿਰਾ ਜੀ ਨੇ ਕਿਸੇ ਵੀ ਤਰ੍ਹਾਂ ਰਿਸ਼ਵਤ ਦੇ ਕੇ, ਪੈਸੇ ਦੇ ਕੇ ਸਿਪਾਹੀਆਂ ਨੂੰ ਦੁੱਧ ਪਿਆਇਆ ਜੀ। ਔਰ ਦੇਖੋ, ਯਾਦ ਰੱਖੀਏ, ਬਾਬਾ ਮੋਤੀ ਮਹਿਰਾ ਜੀ ਦੀ ਜਿਹੜੀ ਉਹਨਾਂ ਦੀ ਕੁਰਬਾਨੀ ਹੈ ਨਾ, ਕਿ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਸੀ ਜਿਹੜਾ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਪਿਆਇਆ। ਐਡਾ ਮਹਿੰਗਾ ਦੁੱਧ ਅੱਜ ਤੱਕ ਨਾ ਕਦੇ ਹੋਇਆ ਤੇ ਸ਼ਾਇਦ ਨਾ ਹੀ ਹੋਵੇ। ਇਹਦੀ ਕੀਮਤ ਆਪ ਜੀ ਜਾਣਦੇ ਹੋ ਨਾ, ਦੋ ਗਲਾਸ ਜਿਹੜਾ ਦੁੱਧ ਪਿਆਇਆ। ਮੋਤੀ ਮਹਿਰਾ ਜੀ, ਉਹਨਾਂ ਦੀ ਪਤਨੀ, ਉਹਨਾਂ ਦੇ ਸਾਹਮਣੇ 2.5 ਸਾਲ ਦੇ ਬੱਚੇ ਨੂੰ ਗੰਨੇ ਵਾਲੇ ਜਿਹੜਾ ਕੋਹਲੂ ਹੁੰਦਾ ਨਾ, ਕੋਹਲੂ ਦੇ ਵਿੱਚ ਜਿਉਂਦਿਆਂ ਨੂੰ ਪੀੜ ਦਿੱਤਾ ਸੀ। ਮਾਂ ਪਿਓ ਦੇ ਸਾਹਮਣੇ ਜਿਉਂਦੇ ਬੱਚੇ ਨੂੰ ਕੋਹਲੂ ਦੇ ਵਿੱਚ ਪੈਰਾਂ ਵਾਲੇ ਪਾਸੋਂ ਪਾ ਦੇਣਾ, ਇਹ ਤਾਂ ਉਦੋਂ ਉਹ ਹੀ ਜਾਣਦੇ ਹੋਣਗੇ ਕਿ ਕਿਵੇਂ ਗੁਰੂ ਦੇ ਭਾਣੇ ਵਿੱਚ ਫਿਰ ਰਹੇ। ਸਾਰੇ ਪਰਿਵਾਰ ਨੂੰ ਉਸ ਕੋਹਲੂ ਦੇ ਵਿੱਚ ਪੀੜ ਦਿੱਤਾ ਕਿ ਦੁੱਧ ਪਿਆਇਆ।
ਅੱਜ ਜਦੋਂ ਤੀਸਰੇ 13 ਪੋਹ ਨੂੰ ਵੀ ਇਹ ਗੱਲਾਂ ਫਿਰ ਹੋਈਆਂ, ਫਤਵਾ ਲਾ ਦਿੱਤਾ ਗਿਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਮਾਰ ਦਿੱਤਾ ਜਾਏ। ਹੁਣ ਜਦੋਂ ਇਹ ਫਤਵਾ 13 12 ਨੂੰ ਸੁਣਾ ਦਿੱਤਾ ਗਿਆ ਸੀ, 13 ਨੂੰ ਫਿਰ ਪੇਸ਼ੀ ਹੁੰਦੀ ਹੈ। ਤੇ ਉਦੋਂ ਕਹਿੰਦੇ ਨੇ 13 ਤਰੀਕ ਨੂੰ ਜਿੱਦਣ 13 ਪੋਹ ਨੂੰ ਸਿਪਾਹੀ ਫਿਰ ਲੈਣ ਵਾਸਤੇ ਆਏ ਨੇ, ਧੰਨ ਮਾਤਾ ਗੁਜਰ ਕੌਰ ਜੀ ਨੂੰ ਜਦੋਂ sahibzaade ਜਾ ਕੇ ਭੱਜ ਕੇ ਮਿਲਦੇ ਨੇ, ਜਿਵੇਂ ਬੱਚੇ ਬੜੇ ਸੋਹਣੇ ਨੰਬਰ ਲੈ ਕੇ ਪਾਸ ਹੋਏ ਹੋਣ, ਤੇ ਮਾਂ ਨੂੰ ਜਾ ਕੇ ਭੱਜ ਕੇ ਦੱਸਦੇ ਨੇ। 12 ਪੋਹ ਵਾਲੀ ਵੀ ਸਾਰੀ ਗੱਲਬਾਤ ਦੱਸੀ ਕਿ ਮਾਂ, ਕੱਲ੍ਹ ਨੂੰ ਅਸੀਂ ਜਾਵਾਂਗੇ ਜ਼ਰੂਰ, ਪਰ ਵਾਪਸ ਨਹੀਂ ਆਉਣਾ। ਕਿਉਂ ਲਾਲ ਜੀ? ਕਹਿੰਦੇ ਕੱਲ੍ਹ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ ਹੈ। ਔਰ ਜਦੋਂ ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕੱਲ੍ਹ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ ਹੈ, ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਨੀਹਾਂ 'ਚ ਹੀ ਚਿਣ ਦੇਣਗੇ ਨਾ, ਮਾਰ ਤੇ ਨਹੀਂ ਨਾ ਸਕਦੇ। ਔਰ ਦੇਖੋ ਇਹ ਸੱਚ ਹੈ, ਐਵੇਂ ਦੇ ਜਿਹੜੇ ਸ਼ਹੀਦ ਹੁੰਦੇ ਨੇ ਫਿਰ ਉਹ ਅੱਜ ਵੀ ਅਸੀਂ 7 ਸਾਲ ਤੇ 9 ਸਾਲ ਦੇ ਕਹਿੰਦੇ ਹਾਂ, ਨਹੀਂ ਤੇ ਬੰਦੇ ਨੇ ਮਰਨਾ ਤੇ ਸਭ ਨੇ ਹੈ। ਬਾਬਾ ਕਬੀਰ ਜੀ ਦੇ ਪਾਵਨ ਬਚਨ ਨੇ ਕਿ ਕਬੀਰ ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਪਰ ਕਹਿੰਦੇ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਬਚਪਨ ਵੀ ਆਉਂਦਾ, ਜਵਾਨੀ ਵੀ ਆਉਂਦੀ, ਬੁਢੇਪਾ ਵੀ ਆਉਂਦਾ, ਅਖੀਰ ਨੂੰ ਚਲੇ ਜਾਂਦੇ ਨੇ। ਪਰ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਅੱਜ ਵੀ ਉਹ 7 ਸਾਲ ਤੇ 9 ਸਾਲ ਦੇ ਨੇ ਕਿ ਮਾਂ ਕੱਲ੍ਹ ਅਸੀਂ ਜਾਣਾ ਹੈ, ਵਾਪਸ ਕੋਈ ਨਹੀਂ ਆਉਣਾ। 13 ਪੋਹ ਨੂੰ ਸਿਪਾਹੀ ਲੈਣ ਆਉਂਦੇ ਨੇ। ਤੇ ਉੱਥੇ ਅੱਲਾ ਯਾਰ ਖਾਂ ਜੋਗੀ ਨੇ ਫਿਰ ਬੋਲ ਬੜਾ ਕਰੁਣਾ ਰਸ ਭਰਿਆ ਜੀ ਕਿ ਦਾਦੀ ਮਾਂ ਉੱਥੇ ਕਹਿੰਦੇ ਹੈ, ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੇ ਕਰੂੰ ਜਰਾ ਮੂੰਹ ਧੁਲਾ ਤੋ ਲੂੰ। ਉੱਥੇ ਪਾਣੀ ਦੇ ਮੂੰਹ ਧੋਣ ਵਾਸਤੇ ਕਿਹਨੇ ਦੇਣਾ ਸੀ, ਪਰ ਜਿਵੇਂ ਵੀ ਕੱਪੜੇ ਨਾਲ ਕਿਤੇ ਸਾਫ਼ ਕੀਤਾ। ਕਹਿੰਦੇ ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕਿ ਕੇਸੋਂ ਕੋ ਕੰਘੇ ਕਰੂੰ ਜਰਾ ਮੂੰਹ ਧੁਲਾ ਤੋ ਲੂੰ, ਨੰਨੇ ਸੇ ਸਿਰ ਪਰ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਦੁਲਹਾ ਬਣਾ ਤੋ ਲੂੰ। ਔਰ ਉੱਥੇ ਗਿਆਨੀ ਸੋਹਣ ਸਿੰਘ ਜੀ ਸੀਤਲ ਉਹਨਾਂ ਨੇ ਬੜੇ ਕਰੁਣਾ ਰਸ ਵਾਲੇ ਤੇ ਬੜੇ ਮਿੱਠੇ ਬੋਲ ਲਿਖੇ ਜੀ ਕਿ ਦੋਵੇਂ sahibzaade ਜਦੋਂ ਫਤਿਹ ਬੁਲਾ ਕੇ ਚਰਨੀ ਹੱਥ ਲਾ ਕੇ ਤੁਰੇ, ਠੰਡੇ ਬੁਰਜ ਦੇ ਦਰਵਾਜ਼ੇ ਦੇ ਵਿੱਚੋਂ ਦੌੜ ਕੇ ਭੱਜ ਕੇ ਫਿਰ ਵਾਪਸ ਆਏ। ਇਸ ਕਰਕੇ ਨਹੀਂ ਕਿ ਕਿਤੇ ਡਰ ਗਏ, ਪਰ ਦੌੜ ਕੇ ਜਦੋਂ ਆਉਂਦੇ ਨੇ ਉੱਥੇ ਸੋਹਣ ਸਿੰਘ ਜੀ ਲਿਖਦੇ ਨੇ ਕਿ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਤੇ ਕਹਿੰਦੇ ਕੀ ਨੇ, ਪਰ ਕਹਿੰਦੇ ਪਰ ਨਾ ਆਉਣਾ ਅੰਮੀਏ ਬਹੁਤਾ ਚਿਰ ਲਾ ਕੇ।
ਅਸੀਂ ਉਸ ਅਕਾਲ ਪੁਰਖ ਦੀ, ਆਪਣੇ ਦਾਦੇ ਦੀ ਗੋਦ ਵਿੱਚ ਬੈਠ ਕੇ ਉਡੀਕਾਂਗੇ ਕਿ ਬੂਹੇ ਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਜਾ ਕੇ। ਕਹਿੰਦੇ ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀ ਅਸੀਂ ਔਂਸੀਆਂ ਪਾ ਕੇ। ਉੱਥੇ ਕਹਿੰਦੇ ਨੇ ਸਾਡਾ ਜੀਅ ਨਹੀਂ ਲੱਗਣਾ, ਮਾਂ ਛੇਤੀ ਆਉਣਾ, ਨਹੀਂ ਤੇ ਰੁੱਸ ਜਾਊ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਤੇ ਸੀਤਲ ਜੀ ਉੱਥੇ ਲਿਖਦੇ ਨੇ ਕਿ ਅੱਗੋਂ ਜਦੋਂ ਕਹਿੰਦੇ ਨੇ ਕਿ ਤੇਰੇ ਬਾਝੋਂ ਮਾਂ ਸੱਚਖੰਡ ਨਹੀਂ ਪਾਉਣਾ, ਤੇ ਮਾਂ ਵੀ ਕਹਿੰਦੇ ਚੱਲੋ ਮੇਰੇ ਲਾਡ ਮੇਰੇ ਹੀਰਿਓ ਮੈਂ ਮਗਰੇ ਆਵਾਂ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਰਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਕਹਿੰਦੇ ਉਦੋਂ ਮਾਂ ਮਾਤਾ ਗੁਜਰ ਕੌਰ ਜੀ, ਦੇਖੋ ਦਾਦੀ ਮਾਂ ਨੇ ਜਦੋਂ ਪੋਤਰਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਤੋਰਦੇ ਨੇ, ਪਤਾ ਕਿ ਅੱਜ ਵਾਪਸ ਨਹੀਂ ਆਉਣਾ। ਤੇ ਐਵੇਂ ਦੇ ਸਮਿਆਂ 'ਤੇ ਦੇਖੋ ਭਾਵੇਂ ਵਿਆਹ ਹੋਵੇ ਤੇ ਭਾਵੇਂ ਕਿਸੇ ਜੀਅ ਨੇ ਘਰ ਦੇ ਵਿੱਚੋਂ ਕੋਈ ਚਲਾ ਜਾਵੇ ਜਾਂ ਜਾਣਾ ਹੋਏ, ਤੇ ਫਿਰ ਗਏ ਹੋਏ ਜੀਅ ਬੜੇ ਚੇਤੇ ਆਉਂਦੇ ਨੇ। ਮਾਤਾ ਗੁਜਰੀ ਜੀ ਉਦੋਂ ਮਾਤਾ ਆਪਣੀ ਨੂੰਹ ਰਾਣੀ ਮਾਤਾ ਜੀਤੋ ਜੀ ਨੂੰ ਯਾਦ ਕਰਦੇ ਨੇ ਕਿ 1.75 ਸਾਲ ਦਾ ਸੀ ਫਤਿਹ ਸਿੰਘ, ਕਿ ਜੀਤੋ ਜਦੋਂ ਤੂੰ ਮੇਰੀ ਝੋਲੀ ਦੇ ਵਿੱਚ ਪਾ ਕੇ ਚਲੀ ਗਈ, ਪਰ ਅੱਜ ਦੇਖ ਤੇਰੇ ਬੱਚੇ ਨੇ, ਤੂੰ ਘੱਟੋ ਘੱਟ ਇਹਨਾਂ ਨੂੰ ਘੋੜੀ ਚੜ੍ਹਦਿਆਂ ਤੇ ਵੇਖ। ਅੱਜ ਇਹ ਲਾੜੀ ਮੌਤ ਨੂੰ ਵਿਆਹੁਣ ਚੱਲੇ ਨੇ, ਮੈਂ ਆਪਣੇ ਹੱਥੀਂ ਸਜਾਇਆ ਹੈ। ਤੇ ਉੱਥੇ ਕਵੀ ਲਿਖਦੇ ਨੇ ਕਿ ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਕਹਿੰਦੇ ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਤਾਰੇ। ਤੇ ਭਰੇ ਜਿਹੇ ਗਲੇ ਦੇ ਨਾਲ ਕਹਿੰਦੇ ਨੇ ਮੇਰੇ ਕਿੰਨੇ ਸੋਹਣੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਕਹਿੰਦੇ ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ। ਇਹ ਚਿਹਰੇ ਕਿੰਨੇ ਸੋਹਣੇ ਲੱਗਦੇ ਇਸ ਉਮਰੇ ਪਿਆਰੇ, ਕਹਿੰਦੇ ਟੁੱਟਣਗੇ ਅੱਜ ਦੋ ਅੰਬਰੋਂ ਦੋ ਰੋਸ਼ਨ ਤਾਰੇ। ਉੱਥੇ ਮਾਤਾ ਜੀ ਕਹਿੰਦੇ ਨੇ ਤੱਕ ਲੈ ਜੀਤੋ ਰਾਣੀਏ ਚੰਨ ਚੜ੍ਹਦੇ ਤਾਰੇ, ਤੱਕ ਲੈ ਜੀਤੋ ਰਾਣੀਏ ਚੰਨ ਚੜ੍ਹਦੇ ਖਾਰੇ। ਤੇ ਕਹਿੰਦੇ ਨੇ ਜਦੋਂ ਇਹ ਹੁਣ ਉੱਥੋਂ ਚੱਲੇ ਨੇ ਤੇ ਮਾਤਾ ਗੁਜਰ ਕੌਰ ਜੀ ਬਾਬਾ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਜਾ ਕੇ ਜਦੋਂ ਪਹੁੰਚੇ ਨੇ ਤੇ ਉੱਥੇ ਜਾ ਕੇ ਵੀ ਕਹਿੰਦੇ ਗੱਲਾਂ ਫਿਰ ਇਹੀ ਕਹੀਆਂ ਗਈਆਂ ਕਿ ਹਜੇ ਵੀ ਸਮਾਂ, ਇਹ ਨੀਹਾਂ ਰੁਕ ਜਾਣਗੀਆਂ। ਨੀਹਾਂ ਜਦੋਂ ਗੋਡਿਆਂ ਤੱਕ ਆਈਆਂ ਨਾ, ਵਜੀਦੇ ਨੇ ਉਦੋਂ ਵੀ ਕਿਹਾ ਕਿ ਨੀਹਾਂ ਰੁਕ ਜਾਣਗੀਆਂ, ਕਿ ਤੁਸੀਂ ਹਜੇ ਵੀ ਦੇਖ ਲਓ, ਸਾਡੀ ਗੱਲ ਮੰਨ ਲਓ, ਤੁਹਾਨੂੰ ਹੂਰਾਂ ਵੀ ਮਿਲਣਗੀਆਂ, ਸੁੱਖ ਵੀ ਮਿਲਣਗੇ। ਛੋਟੀ ਛੋਟੀ ਉਮਰੇ ਕਿਉਂ ਮੌਤ ਦੇ ਤੁਸੀਂ ਮੂੰਹ ਦੇ ਵਿੱਚ ਜਾ ਕੇ ਪੈਂਦੇ ਹੋ? ਉੱਥੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਇਹ ਮੌਤ ਨਹੀਂ, ਇਹ ਖਾਲਸਾ ਰਾਜ ਦੀਆਂ ਨੀਹਾਂ ਨੇ, ਇਸ ਕੱਲੀਆਂ ਦੀਵਾਰਾਂ ਨਹੀਂ। ਕਿ ਖਾਲਸਾ ਰਾਜ ਨੇ ਜਦੋਂ ਆਪਣੇ ਰਾਜ ਦਾ ਕੇਸਰੀ ਚਲਾਉਣਾ ਨਾ, ਸਭ ਤੋਂ ਪਹਿਲਾਂ ਉਹਨਾਂ ਨੀਹਾਂ ਦੇ ਵਿੱਚ ਹੀ ਆ ਕੇ ਚਲਾਉਣਗੇ।
ਔਰ ਵਜੀਦਾ ਉਦੋਂ ਖਪਿਆ ਹੋਇਆ ਫਿਰ ਕਹਿੰਦਾ ਹੈ ਕਿ ਕੰਧਾਂ ਜਦੋਂ ਗੋਡਿਆਂ ਦੇ ਕੋਲ ਆਈਆਂ ਨੇ ਤੇ ਕਹਿੰਦੇ, ਤੁਸੀਂ ਤੇ ਅੱਜ ਚਲੇ ਜਾਣਾ ਹੈ, ਸੰਸਾਰ ਨੂੰ ਛੱਡ ਕੇ ਚਲੇ ਜਾਓਗੇ, ਤੇ ਫਿਰ ਭਾਵੇਂ ਰਾਜ ਤੁਹਾਡੇ ਸਿੱਖਾਂ ਦਾ ਹੋਵੇ ਜਾਂ ਕਿਸੇ ਹੋਰ ਦਾ ਹੋਵੇ, ਤੁਸੀਂ ਕਿਹੜਾ ਆ ਕੇ ਵੇਖ ਜਾਣਾ ਹੈ? ਤੇ ਜਦੋਂ ਸਾਹਿਬਜ਼ਾਦੇ ਨੇ ਅੱਗੋਂ ਗੱਜ ਕੇ ਕਿਹਾ ਕਿ "हम जान दे के औरों की जान बचा चले, सिक्खी की नींव अपने सरों पर उठा चले।" ਕਹਿੰਦੇ, "गुरियाई का किस्सा इस जहां में बना चले, सिंघों की सल्तनत का पौधा लगा चले।" ਤੇ ਜਦੋਂ ਇਹ ਕਿਹਾ ਕਿ ਪੌਦਾ ਤੇ ਭਾਵੇਂ ਚਲੋ ਲੱਗ ਵੀ ਜਾਏਗਾ, ਪਰ ਇਹ ਗੱਦੀ, ਇਹ ਪੌਦਾ, ਇਹ ਰਾਜ ਭਾਗ ਤੁਸੀਂ ਤੇ ਕੋਈ ਨਹੀਂ ਨਾ ਵੇਖਣਾ। ਤੇ ਅੱਗੋਂ ਸਾਹਿਬਜ਼ਾਦੇ ਫਿਰ ਕਹਿੰਦੇ ਨੇ, "गद्दी तो तख्त अब खालसा पाएगा, ਪਰ ਕਹਿੰਦੇ दुनिया में जालिमों का निशान तक मिटाएगा।" ਜਿਹੜੀ ਮੌਤ ਤੋਂ ਤੁਸੀਂ ਡਰਾਉਂਦੇ ਹੋ ਨਾ, ਸਾਡੇ ਘਰ ਦੇ ਵਿੱਚੋਂ ਤੇ ਇਸ ਮੌਤ ਦੇ ਇਸ ਸਿਰ ਦਾ ਜਿਹੜਾ ਨਾ ਸਿਰ ਵੱਢ ਕੇ ਗੇਂਦ ਬਣਾ ਕੇ ਗੇਂਦ ਦੀ ਤਰ੍ਹਾਂ ਖੇਡਦੇ ਨੇ ਸਾਡੇ ਸਿੰਘ, ਸਾਡੇ ਪਿਆਰੇ। ਇਸ ਘਰ ਦੇ ਵਿੱਚੋਂ ਤੇ ਆਵਾਜ਼ ਹੀ ਆਉਂਦੀ ਕਿ "ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੇ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ।" ਅਸੀਂ ਤਾਂ ਪੜ੍ਹ ਕੇ ਆਏ, ਅਸੀਂ ਤਾਂ ਸੁਣ ਕੇ ਆਏ, ਸਾਰੀ ਰਾਤ ਦਾਦੀ ਮਾਂ ਨੇ ਸਾਨੂੰ ਸੁਣਾਇਆ ਹੈ ਕਿ "ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।" ਓ ਵਜੀਦਿਆ, ਤੂੰ ਸਾਨੂੰ ਕੀ ਮਾਰੇਂਗਾ? ਇਹ ਮੌਤ ਸਾਡਾ ਕੁਝ ਨਹੀਂ ਵਿਗਾੜ ਸਕਦੀ। ਹੁਣ ਇੱਥੋਂ ਕਹਿੰਦੇ ਨੇ ਕਿ ਜਦੋਂ ਨੀਹਾਂ ਦੇ ਵਿੱਚ ਚਿਣਦੇ ਨੇ ਕਿ ਇਤਿਹਾਸਕਾਰਾਂ ਨੇ ਲਿਖਿਆ, ਇੱਥੋਂ ਇੱਕ ਤੋਤਾ ਨਿਕਲਦਾ ਹੈ, ਬਾਰ-ਬਾਰ ਉਡਾਰੀ ਮਾਰਦਾ, ਨੇੜੇ ਆਉਂਦਾ ਹੈ ਤੇ ਆ ਕੇ ਇਹ ਗੱਲ ਬੋਲਦਾ ਹੈ ਕਿ ਜੜ੍ਹ ਪੱਟੀ ਗਈ, ਜੜ੍ਹ ਪੱਟੀ ਗਈ, ਤੁਰਕਾਂ ਦੀ ਜੜ੍ਹ ਪੱਟੀ ਗਈ। ਨੀਹਾਂ ਦੇ ਵਿੱਚ ਚਿਣਿਆ ਗਿਆ, ਨੀਹਾਂ ਡਿੱਗੀਆਂ, ਸਾਹਿਬਜ਼ਾਦੇ ਜਿਹੜੇ ਬੇਹੋਸ਼ ਹੋ ਗਏ। ਕਈਆਂ ਨੇ ਤੇ ਇਹ ਲਿਖਿਆ ਕਿ ਅਗਲੇ ਦਿਨ ਜਿਹੜੇ ਨੇ ਉਹ ਸ਼ਹੀਦ ਕੀਤੇ ਗਏ। ਪਰ ਨਹੀਂ, 13 ਪੋਹ ਦਾ ਦਿਨ ਹੈ ਕਿ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਚਿਣਿਆ, ਤੇ ਇਹ ਵੀ ਸਿੱਧੇ ਐਵੇਂ ਨਹੀਂ ਸਨ ਆ ਗਏ। ਇਹਨਾਂ ਦਾ ਮੁਕੱਦਮਾ ਚੱਲਦਾ ਸੀ, ਵਜ਼ੀਰ ਖਾਨ ਦੇ ਕੋਲ ਜਾ ਕੇ ਹੱਥ ਜੋੜਦੇ ਨੇ ਕਿ ਸਾਨੂੰ ਸਜ਼ਾ ਪਤਾ ਨਹੀਂ ਕਿਵੇਂ ਦੀ ਹੋਵੇ, ਜੇ ਸਾਡਾ ਤੁਸੀਂ ਮੁਕੱਦਮਾ ਖਾਰਜ ਕਰ ਦਿਓ ਨਾ, ਤੇ ਇਹਨਾਂ ਨੂੰ ਨੀਹਾਂ ਦੇ ਵਿੱਚ ਚੁਣ ਕੇ, ਕੋਹ ਕੇ, ਜਿਵੇਂ ਕਹੋਗੇ ਸ਼ਹੀਦ ਅਸੀਂ ਕਰਾਂਗੇ। ਨੀਹਾਂ ਜਦੋਂ ਡਿੱਗ ਗਈਆਂ, ਸਾਹਿਬਜ਼ਾਦੇ ਦੋਵੇਂ ਬੇਹੋਸ਼ ਸਨ। ਕਹਿੰਦੇ ਉਦੋਂ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਦੇਖੋ ਇੱਥੇ ਬੇਨਤੀ ਹੋਰ ਕਰਦੇ ਆ, ਇਹ ਨੀਹਾਂ ਦੇ ਵਿੱਚ ਚਿਣਨਾ ਤੇ ਅਖੀਰਲਾ ਇਹਨਾਂ ਦਾ ਕੰਮ ਹੈ ਨਾ, ਬਿਲਕੁਲ ਜਦੋਂ ਅਖੀਰ ਹੋ ਗਈ। ਪਹਿਲੇ ਦੋ ਦਿਨ ਜਿਹੜੀਆਂ ਕਚਹਿਰੀਆਂ ਲੱਗੀਆਂ, ਦੂਸਰੇ ਦਿਨ 12 ਪੋਹ ਨੂੰ ਇਹਨਾਂ ਨੇ ਤਸੀਹੇ ਵੀ ਦਿੱਤੇ ਜੀ। ਸਰੀਰ ਦੇ ਉੱਤੋਂ ਕੱਪੜੇ ਲਾਹ ਕੇ ਕੋੜੇ ਮਾਰੇ ਗਏ, ਛਾਂਟੀਆਂ। ਨੰਗਾ ਪਿੰਡਾ ਹੋਵੇ, ਇੰਨੀ ਠੰਡ ਦਾ ਦਿਨ ਹੋਵੇ ਤੇ ਬਰੀਕ ਸ਼ਮਕ ਜਦੋਂ ਪਿੰਡੇ ਤੇ ਪੈਂਦੀ ਹੈ ਤੇ ਫਿਰ ਕਦੇ ਅੰਦਾਜ਼ਾ ਲਾ ਕੇ ਦੇਖੋ।
ਪਰ ਕਿਉਂਕਿ ਉਹਨਾਂ ਦੇ ਅੰਦਰ ਮਾਤਾ ਜੀ ਦੀ ਦਿੱਤੀ ਹੋਈ ਸਿੱਖਿਆ ਕਿ ਪੁੱਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼, ਤੇ ਜਿਹਨੂੰ ਹਰੀ ਹਰੀ ਪਰਮਾਤਮਾ ਕਦੇ ਨਹੀਂ ਭੁੱਲਦਾ। ਤੇ ਗੁਰੂ ਸਾਹਿਬ ਜੀ ਕਹਿੰਦੇ ਭਾਵੇਂ ਇਵੇਂ ਦਾ ਔਖਾ ਸਮਾਂ ਕਿ ਇਦੋਂ ਔਖਾ ਸਮਾਂ ਵੀ ਆ ਜਾਏ, ਪਰਮੇਸ਼ਰ ਗੁਰੂ ਕਦੇ ਤੱਤੀ ਵਾ ਲੱਗਣ ਨਹੀਂ ਦਿੰਦਾ। ਉੱਥੇ ਕੱਲੀਆਂ ਸ਼ਮਕਾਂ ਨਹੀਂ ਮਾਰੀਆਂ ਜੀ। ਇੱਕ ਇਤਿਹਾਸਕਾਰ ਤੇ ਇਹ ਵੀ ਲਿਖਦਾ, ਜਿਹੜੇ ਹੱਥਾਂ ਦੇ ਨਹੁੰ ਨੇ ਨਾ ਜੀ, ਇਹ ਹੱਥਾਂ ਦੇ ਨਹੁੰ ਉਹਨਾਂ ਨੇ ਜਮੂਰ ਲੈ ਕੇ ਹੱਥਾਂ ਦੇ ਨਹੁੰ ਵੀ ਖਿੱਚੇ ਕਿ ਕਿਸੇ ਤਰ੍ਹਾਂ ਨੂੰ ਤਸੀਹੇ ਦੀਏ, ਕਿਤੇ ਡਰ ਕੇ ਦੁੱਖ ਤੋਂ ਦੁਖੀ ਹੋ ਕੇ ਇਹ ਇਸਲਾਮ ਕਬੂਲ ਕਰ ਲੈਣ ਤੇ ਸਾਡੀ ਇੱਜ਼ਤ ਬਚ ਜੇ। ਹੱਥਾਂ ਦੇ ਨਹੁੰ ਜਿਹੜੇ ਉਹ ਵੀ ਖਿੱਚੇ ਗਏ, ਹੱਥਾਂ ਦੇ ਵਿੱਚ ਪਟਾਸ ਭਰ ਕੇ ਉਂਗਲੀਆਂ ਦੇ ਵਿੱਚ, ਜਿਹਨੂੰ ਪਟਾਕਾ ਕਹਿੰਦੇ ਨੇ ਜੀ, ਉਹ ਪਟਾਕੇ ਹੱਥਾਂ ਦੇ ਵਿੱਚ ਚਲਾਏ ਗਏ। ਹੱਥ 'ਚ ਪਟਾਕਾ ਕਦੇ ਚੱਲ ਜਾਏ ਤਾਂ ਉਹ ਕੀ ਕੁਝ ਕਰਦਾ, ਪਰ ਉਹ ਉਂਗਲੀਆਂ ਦੇ ਵਿੱਚ ਰੱਖ ਕੇ ਜੇ ਇਹ ਪੋਟੇ ਸਾੜੇ ਗਏ। ਪਰ ਗੁਰੂ ਕੇ ਸਿੰਘ, ਗੁਰੂ ਕੇ sahibzaade, ਕਿਉਂਕਿ ਇਹਨੂੰ ਭਾਵੇਂ ਸ਼ਬਦ ਵਰਤਿਆ ਜਾਂਦਾ ਨਾ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਪਰ ਸੱਚ ਇਹ ਕਿ ਸਰੀਰ ਨਿੱਕੇ ਸਨ ਪਰ ਜਿੰਦਾਂ ਨਿੱਕੀਆਂ ਨਹੀਂ। ਇਹ ਜਿੰਦਾਂ ਵੀ ਵੱਡੀਆਂ ਨੇ ਤੇ ਸਾਕੇ ਵੀ ਵੱਡੇ ਕਰਕੇ ਗਈਆਂ ਨੇ ਕਿ ਜਦੋਂ ਇੱਥੇ ਤੱਕ ਜਾ ਕੇ ਵੀ ਇਹਨਾਂ ਦਾ ਨਹੀਂ ਕੰਮ ਬਣਿਆ, ਨੀਹਾਂ ਦੇ ਵਿੱਚ ਚਿਣ ਕੇ ਵੀ ਸ਼ਹੀਦ ਨਹੀਂ ਹੋਏ, ਤੇ ਇਹ ਸਾਸਲ ਬੇਗ ਤੇ ਬਾਸਲ ਬੇਗ ਇਹਨਾਂ ਦੋਵਾਂ ਨੇ ਸਾਹਿਬਜ਼ਾਦਿਆਂ ਦੀ ਛਾਤੀ ਦੇ ਉੱਤੇ ਆਪਣਾ ਗੋਡਾ ਰੱਖਿਆ, ਦੋਵੇਂ ਹੱਥ ਜਿਹੜੇ ਨੇ ਉਹ ਗੋਡੇ ਦੇ ਥੱਲੇ ਲਏ ਤੇ ਫਿਰ ਜਿਹੜੀ ਸਾਹ ਰਗ ਹੈ ਉਹ ਛੁਰੀ ਦੇ ਨਾਲ, ਤਿੱਖੀ ਛੁਰੀ ਦੇ ਨਾਲ ਕੱਟ ਦਿੱਤੀ। ਔਰ ਇਤਿਹਾਸਕਾਰ ਤੇ ਇਹ ਵੀ ਲਿਖਦੇ ਨੇ ਕਿ ਜਦੋਂ ਸਾਹ ਰਗ ਕੱਟੀ, ਬਾਬਾ ਜ਼ੋਰਾਵਰ ਸਿੰਘ ਜੀ ਉਹ ਤੇ ਉਸੇ ਵੇਲੇ ਉਹਨਾਂ ਦੇ ਪ੍ਰਾਣ ਨਿਕਲ ਗਏ। ਪਰ ਬਾਬਾ ਫਤਿਹ ਸਿੰਘ ਜੀ ਕਹਿੰਦੇ ਉਹ ਇੱਕ ਆਧ ਘੜੇ ਚਰਨ ਮਾਰਤੇ ਪਏ, ਅੱਧੀ ਘੜੀ ਭਾਵ ਕਿ 10-12 ਮਿੰਟ ਉਹਨਾਂ ਦੇ ਪੈਰ ਹਿਲਦੇ ਰਹੇ, ਜਿਹਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ ਕਿ ਸਰੀਰ ਜਿਵੇਂ ਤੜਫਦਾ ਹੈ ਜੀ, ਉਸੇ ਤਰ੍ਹਾਂ ਪੈਰ ਹਿਲਦੇ ਗਏ। ਮਾਤਾ ਗੁਜਰ ਕੌਰ ਜੀ ਸਾਹਮਣੇ ਠੰਡੇ ਬੁਰਜ ਤੋਂ ਵੇਖਦੇ ਨੇ, ਖਬਰ ਮਿਲ ਗਈ। ਮਾਤਾ ਗੁਜਰ ਕੌਰ ਜੀ ਜਿਹੜੇ ਨੇ ਹੁਣ ਉਹਨਾਂ ਦੀ ਸ਼ਹਾਦਤ ਨੂੰ ਵਿਦਵਾਨਾਂ ਨੇ ਵੱਖੋ ਵੱਖਰੇ ਤਰ੍ਹਾਂ ਲਿਖਿਆ ਜੀ। ਕਿਸੇ ਨੇ ਕਿਹਾ ਕਿ ਮਾਤਾ ਜੀ ਨੇ ਹੀਰਾ ਚੱਟ ਲਿਆ, ਕਿਸੇ ਨੇ ਕਹਿ ਦਿੱਤਾ ਕਿ ਮਾਤਾ ਜੀ ਨੇ ਬੁਰਜ ਤੋਂ ਛਾਲ ਮਾਰ ਦਿੱਤੀ। ਪਰ ਸੱਚ ਇਹ ਹੈ ਕਿ ਮਾਤਾ ਗੁਜਰ ਕੌਰ ਜੀ ਨੂੰ ਉੱਤੋਂ ਧੱਕਾ ਦੇ ਕੇ ਸ਼ਹੀਦ ਕੀਤਾ ਗਿਆ ਸੀ। ਹੁਣ ਤਿੰਨੇ ਸ਼ਹਾਦਤ ਦਾ ਜਾਮ ਪੀ ਗਏ ਨੇ, ਪਰ ਦੇਖੋ ਹਿੰਦੁਸਤਾਨ ਦੀ ਇਹ ਜਿਹੜੀ ਕੁਲਹਿਣੀ ਧਰਤੀ ਹੈ, ਨਿਰਦਈ ਧਰਤੀ, ਇੱਕ ਚਾਂਦਨੀ ਚੌਂਕ ਸੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਦੇਸ਼, ਜਿਹੜੇ ਕੌਮ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਆਪਣਾ ਸੀਸ ਦੇ ਗਏ, ਉਸ ਚਾਂਦਨੀ ਚੌਂਕ ਦੇ ਵਿੱਚ ਧੜ ਚੁੱਕਣ ਵਾਲਾ ਕੋਈ ਨਹੀਂ ਸੀ।
ਅੱਜ ਇੱਕ ਧਰਤੀ ਇਹ ਸਰਹੰਦ ਦੀ ਹੈ ਜਿੱਥੇ ਤਿੰਨ ਲਾਸ਼ਾਂ ਪਈਆਂ ਹੋਈਆਂ ਨੇ ਔਰ ਇਹਨਾਂ ਨੇ ਬੇਅਦਬੀ ਕਰਨ ਵਾਸਤੇ ਉਹ ਨਾਲੇ ਦੇ ਵਿੱਚ ਸੁੱਟ ਦਿੱਤੀਆਂ ਸਨ ਜੀ। ਇਹ ਟੋਡਰਮੱਲ ਉੱਠਿਆ, ਟੋਡਰਮੱਲ ਨੇ ਪਹੁੰਚ ਕੀਤੀ, ਕਿਉਂਕਿ ਟੋਡਰਮੱਲ ਜਿਹੜਾ ਉਹ ਵੀ ਕੋਈ ਆਮ ਬੰਦਾ ਨਹੀਂ ਸੀ ਜੀ। ਉਹਨਾਂ ਦੀ ਇੱਕ ਹਵੇਲੀ ਸਰਹੰਦ 'ਚ ਅੱਜ ਵੀ ਦੱਸੀ ਜਾਂਦੀ ਕਿ ਜਦੋਂ ਪੁੱਛੇ ਜਹਾਜ਼ੀਆਂ ਦੀ ਹਵੇਲੀ ਕਿਹੜੀ, ਉਹ ਪਤਾ ਲੱਗ ਜਾਂਦਾ ਹੈ, ਇਹਦੇ ਜਹਾਜ਼ ਚੱਲਦੇ ਹੁੰਦੇ ਸਨ। ਟੋਡਰਮੱਲ ਨੇ ਪਹੁੰਚ ਕੀਤੀ ਕਿ ਘੱਟੋ ਘੱਟ ਹੁਣ ਤੁਸੀਂ ਜੋ ਕੁਛ ਕਰਨਾ ਸੀ ਪਾਪ ਕਮਾ ਲਿਆ, ਸਾਨੂੰ ਸੰਸਕਾਰ ਤੇ ਕਰ ਲੈਂਦੇ ਹੋ। ਤੇ ਵਜੀਦਾ ਕਹਿੰਦਾ ਸੀ ਧਰਤੀ ਮੇਰੀ ਹੈ, ਸੰਸਕਾਰ ਕਰਨਾ ਤੇ ਇੱਥੇ ਮੋਹਰਾਂ ਵਿਛਾਉਣੀਆਂ ਪੈਣਗੀਆਂ। ਮੋਹਰਾਂ ਕੇ ਟੋਡਰਮੱਲ ਕਹਿੰਦਾ ਜੇ ਕਵੇਂ ਤਾਂ ਮੈਂ ਹੀਰੇ ਵੀ ਵਿਛਾ ਦਿਆਂ। ਤੇ ਜਦੋਂ ਮੋਹਰਾਂ ਵਿਛਾਉਣ ਲੱਗਿਆ, ਵਜੀਦਾ ਫਿਰ ਹੈਰਾਨ ਹੋ ਗਿਆ ਸੀ ਕਿ ਵਿਛਾਉਣੀਆਂ ਨਹੀਂ, ਹੁਣ ਇਹ ਮੋਹਰਾਂ ਖੜ੍ਹੀਆਂ ਕਰਕੇ ਫਿਰ ਧਰਤੀ ਜਿੰਨੀ ਚਾਹੀਦੀ ਉਨੀਆਂ ਖੜ੍ਹੀਆਂ ਕਰ। ਸਭ ਤੋਂ ਮਹਿੰਗਾ ਦੁੱਧ ਉਹ ਸੀ ਜਿਹੜਾ ਬਾਬਾ ਮੋਤੀ ਮਹਿਰਾ ਜੀ ਨੇ ਪਿਆਇਆ, ਔਰ ਦੁਨੀਆ ਤੋਂ ਸਭ ਤੋਂ ਮਹਿੰਗੀ ਥਾਂ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਇੱਕੋ ਚਿਖਾ ਦੇ ਉੱਤੇ ਜਿਨ੍ਹਾਂ ਨੂੰ ਚਿਖਾ ਚਿਣ ਕੇ ਸੰਸਕਾਰ ਕੀਤਾ ਗਿਆ। ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ 6 ਫੁੱਟ ਥਾਂ ਜਿਹੜੀ ਸੀ ਟੋਡਰਮੱਲ ਨੇ ਖਰੀਦੀ, 14 ਪੋਹ ਨੂੰ ਅਗਲੇ ਦਿਨ ਸੰਸਕਾਰ ਕੀਤਾ। ਇੱਧਰੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਰਾਏ ਕੱਲੇ ਦੇ ਕੋਲ ਨੇ। ਇਹ ਸਾਰੀ ਖਬਰ ਜਿਹੜੇ ਜਦੋਂ ਨੂਰਾ ਮਾਹੀ ਆਇਆ ਉਹਨੂੰ ਸਾਰੀ ਖਬਰ ਮਿਲੀ ਜੀ, ਕੱਲੀ ਕੱਲੀ ਗੱਲ ਜਿਹੜੀ ਸਿੱਖਾਂ ਨੇ ਦੱਸੀ। ਹੁਣ ਉੱਧਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੰਤਜ਼ਾਰ ਨੇ, ਸ਼ਾਮ ਸੂਰਜ ਡੁੱਬਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਦਇਆ ਸਿੰਘ ਜੀ ਉੱਤੇ ਚੜ੍ਹ ਕੇ, ਰੁੱਖ 'ਤੇ ਚੜ੍ਹ ਕੇ ਦੇਖੋ ਉੱਚੀ ਥਾਂ 'ਤੇ ਨੂਰਾ ਆਉਂਦਾ ਹੈ, ਕਿਉਂਕਿ ਸਤਿਗੁਰੂ ਨੂੰ ਇਹ ਤਾਂ ਪਤਾ ਹੈ ਕਿ sahibzaade ਸਰਹੰਦ ਦੇ ਵਿੱਚ ਨੇ, ਇਹ ਜੋ ਕੁਛ ਹੋਣਾ ਨੂਰੇ ਦੇ ਮੂੰਹੋਂ ਸੁਣਨਾ ਹੈ, ਕਿਉਂਕਿ ਫਿਰ ਵੀ ਪੁੱਤਰ ਨੇ ਨਾ ਜੀ, sahibzaade ਨੇ, ਕਿ ਉੱਤੇ ਚੜ੍ਹ ਕੇ ਦੇਖੋ ਨੂਰਾ ਆਉਂਦਾ ਹੋਣਾ ਹੈ। ਸਤਿਗੁਰੂ ਜੀ ਕਿਤੇ ਨਜ਼ਰ ਨਹੀਂ ਆਉਂਦਾ। ਥੋੜ੍ਹੀ ਦੇਰ ਬਾਅਦ ਫਿਰ ਕਹਿੰਦੇ ਨੇ ਹੁਣ ਦੇਖੋ ਕਿਤੇ ਆਉਂਦਾ ਹੋਣਾ। ਉੱਧਰੋਂ ਸੂਰਜ ਡੁੱਬਦਾ ਹੈ, ਸੂਰਜ ਡੁੱਬ ਰਿਹਾ, ਉੱਧਰੋਂ ਭਾਈ ਦਇਆ ਸਿੰਘ ਜੀ ਕਹਿੰਦੇ ਨੇ ਸਤਿਗੁਰੂ ਜੀ ਉਹ ਦੂਰੋਂ ਜਾਪਦਾ ਹੈ ਕਿ ਤੁਰਿਆ ਆਉਂਦਾ ਨੂਰਾ ਮਾਹੀ ਹੈ। ਉਹਨੇ ਨੂੰ ਨੂਰਾ ਮਾਹੀ ਨੇੜੇ ਆਇਆ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਆ ਕੇ ਸਾਹਮਣੇ ਆ ਕੇ ਨੇ ਆਪਣੇ ਮੂੰਹ ਦੇ ਉੱਤੇ, ਅੱਖਾਂ ਦੇ ਉੱਤੇ ਹੱਥ ਰੱਖ ਲਏ ਜੀ। ਸਤਿਗੁਰੂ ਜੀ ਭਾਣੇ ਨੂੰ ਸਮਝ ਕੇ ਤੇ ਨਾਲੇ ਕਹਿੰਦੇ ਨੇ ਨੂਰੇ, ਜੋ ਕੁਛ ਵੇਖ ਕੇ ਆਇਆ, ਜੋ ਕੁਛ ਸੁਣ ਕੇ ਆਇਆ ਨਾ, ਉਹ ਸਾਰਾ ਕੁਛ ਲੁਕੋਈ ਨਾ। ਜੋ ਕੁਛ ਹੋਇਆ, ਜੋ ਕੁਛ ਵੇਖਿਆ ਸੁਣਿਆ, ਸਾਰਾ ਕੁਛ ਦੱਸ ਦੇ। ਉਰੇ ਨੂਰਾ ਮਾਹੀ ਕਹਿੰਦਾ ਸਤਿਗੁਰੂ ਜੀ ਕਿਹੜੇ ਮੂੰਹ ਦੇ ਨਾਲ ਦੱਸਾਂ, ਕਿਹੜੀ ਜ਼ਬਾਨ ਦੇ ਨਾਲ ਦੱਸਾਂ, ਇਹ ਕਿਵੇਂ ਦੀ ਮਨਹੂਸ ਸ਼ਾਮ ਸੂਰਜ ਡੁੱਬਦਾ ਪਿਆ ਕਿ ਮੈਂ ਆਪਣੇ ਮੂੰਹੋਂ ਬੋਲ ਕੇ ਕਿਵੇਂ ਦੱਸਾਂ। ਸਤਿਗੁਰੂ ਜੀ ਫਿਰ ਹੌਸਲਾ ਦਿੰਦੇ ਨੇ ਕਿ ਮਾਹੀ, ਇਵੇਂ ਦੀਆਂ ਦੋ ਸ਼ਾਮਾਂ ਮੈਂ ਪਹਿਲੋਂ ਵੀ ਵੇਖ ਲਈਆਂ ਨੇ, ਇੱਕ ਸ਼ਾਮ ਉਹ ਸੀ ਜਦੋਂ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਕੱਲਾ ਹੀ ਸੀਸ ਕੀਰਤਪੁਰ ਸਾਹਿਬ ਆਇਆ ਸੀ, ਉਦਣ ਵੀ ਸ਼ਾਮ ਹੀ ਸੀ। ਇੱਕ ਸ਼ਾਮ ਆ ਥੋੜ੍ਹੇ ਦਿਨ ਪਹਿਲੋਂ ਸੀ ਕਿ ਜਿੱਦਣ ਆਪਣੇ ਦੋ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੀਆਂ ਲਾਸ਼ਾਂ ਦੇ ਕੋਲੋਂ ਮੈਂ ਲੰਘ ਕੇ ਆਇਆ, ਉਹ ਵੀ ਸ਼ਾਮ ਹੀ ਸੀ। ਤੇ ਤੂੰ ਲੁਕੋ ਕੁਛ ਨਾ, ਇਹ ਸ਼ਾਮ ਵੀ ਜੋ ਕੁਛ ਹੋਇਆ ਇੱਥੇ ਤੂੰ ਦੱਸ ਦੇ। ਉੱਥੇ ਕਹਿੰਦੇ ਨੇ ਫਿਰ ਨੂਰੇ ਨੇ ਦੱਸਿਆ, ਔਰ ਵਿਦਵਾਨਾਂ ਦੇ ਬੋਲ ਨੇ, ਕਹਿੰਦੇ ਸਰਹੰਦ ਵਿੱਚੋਂ ਸੁਨੇਹਾ ਮਿਲਿਆ ਕਿ ਦੋਵੇਂ ਲਾਲ ਤੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਤੁਰ ਗਏ। ਉੱਥੇ ਕਹਿੰਦੇ ਨੇ ਸੂਬੇ ਨੇ ਦੋਹਾਂ ਨੂੰ ਨੀਹਾਂ ਦੇ ਵਿੱਚ ਨਪੀੜ ਦਿੱਤਾ, ਕੋਮਲ ਸ਼ਰੀਰਾਂ ਨੂੰ ਇੱਟਾਂ ਦੇ ਵਿੱਚ ਪੀੜ ਦਿੱਤਾ। ਇੱਥੇ ਨੂਰਾ ਮਾਹੀ ਦੱਸਦਾ ਹੈ ਕਿ ਜਦੋਂ ਸਤਿਗੁਰੂ ਜੀ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਦੀ ਗੱਲ ਕੋਈ ਲੁਕੋਈ ਨਾ, ਇਹ ਦੱਸਦਾ ਕਿ ਨੀਹਾਂ ਦੇ ਵਿੱਚ ਪੀੜ ਦਿੱਤਾ ਹੈ, ਤੇ ਕਹਿੰਦੇ ਉੱਥੇ ਗੁਰੂ ਸਾਹਿਬ ਜੀ ਦੇ ਚਿਹਰਾ ਗੰਭੀਰ ਨਹੀਂ ਹੋਇਆ। ਸਤਿਗੁਰੂ ਜੀ ਉੱਥੇ ਮੁਸਕਰਾ ਕੇ ਬੋਲੇ, ਕਹਿੰਦੇ ਸੁਣ ਕੇ ਗੱਲ ਸਾਰੀ ਉਹ ਮੁਸਕਰਾ ਕੇ ਉੱਠਿਆ। ਇੱਕ ਵੱਖਰੇ ਤਰ੍ਹਾਂ ਦੀ ਮੁਸਕਰਾਹਟ ਸੀ ਚਿਹਰੇ ਦੇ ਉੱਤੇ। ਸਤਿਗੁਰੂ ਜੀ ਬੈਠੇ ਹੋਏ ਉੱਠ ਕੇ ਖਲੋ ਗਏ। ਕਹਿੰਦੇ ਸੁਣ ਕੇ ਗੱਲ ਸਾਰੀ ਉਹ ਮੁਸਕਰਾ ਕੇ ਉੱਠਿਆ। ਪਾਤਸ਼ਾਹ ਨੇ ਨੂਰੇ ਦੇ ਕੋਲ ਆ ਕੇ ਪੁੱਛਿਆ, ਉੱਠ ਕੇ ਨੂਰੇ ਦੇ ਕੋਲ ਆ ਗਏ, ਨੂਰੇ ਕੋਲ ਆ ਕੇ ਬੈਠ ਕੇ ਕਹਿੰਦੇ ਨੇ ਕਿ ਸਾਫ਼ ਸਾਫ਼ ਦੱਸੀਂ, ਕੋਈ ਗੱਲ ਨਾ ਲੁਕਾਈਂ, ਸਾਫ਼ ਸਾਫ਼ ਦੱਸੀਂ, ਕੋਈ ਕਹਿਰ ਨਾ ਕਮਾਈਂ। ਕਹਿੰਦੇ ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ। ਉੱਥੇ ਕਹਿੰਦੇ ਨੇ ਮੇਰੇ ਲਾਲਾਂ ਨੇ ਉੱਚੀ ਸਾਹ ਤੇ ਨਾ ਕੱਢੀ। ਹੁਣ ਇਹ ਜਿਹੜੀਆਂ ਦੋ ਅਗਲੀਆਂ ਪੰਕਤੀਆਂ ਨੇ, ਦੇਖੋ ਅੰਦਰ ਨੂੰ ਟੁੰਬਦੀਆਂ ਨੇ, ਜਿੰਨੀ ਵਾਰੀ ਪੜ੍ਹੀਏ, ਜਿੰਨੀ ਵਾਰੀ ਸੁਣੀਏ, ਉਨੀ ਵਾਰੀ ਜਦੋਂ ਨੂਰਾ ਮਾਹੀ ਦੱਸਣ ਲੱਗਦਾ ਹੈ ਕਿ ਸਤਿਗੁਰੂ ਜੀ ਨੀਹਾਂ ਦੇ ਵਿੱਚ ਤੇ ਚਿਣਿਆ ਹੀ, ਪਰ ਜਦੋਂ ਗੋਡਿਆਂ ਦੇ ਕੋਲ ਨੀਹਾਂ ਆਈਆਂ ਸਨ, ਤੇਸੀ ਦੇ ਨਾਲ ਗੋਡੇ ਵੱਢ ਦਿੱਤੇ ਗਏ ਸਨ ਕਿ ਕੰਧ ਵਿੰਗੀ ਨਹੀਂ ਹੋਣ ਦੇਣੀ, ਕਿਉਂਕਿ ਜਿਨ੍ਹਾਂ ਨੇ ਫਿਰ ਜ਼ੁਲਮ ਕਰਨਾ ਹੋਵੇ, ਜ਼ੁਲਮ ਦੀਆਂ ਸਾਰੀਆਂ ਹੱਦਾਂ ਉਹ ਟੱਪ ਹੀ ਜਾਂਦੇ ਨੇ ਜੀ। ਕਿਉਂਕਿ ਬੇਨਤੀ ਪਹਿਲੋਂ ਕੀਤੀ ਉਹਨਾਂ ਨੇ, ਤਸੀਹੇ ਇੰਨੇ ਇਸ ਕਰਕੇ ਦਿੱਤੇ ਕਿ ਸ਼ਾਇਦ ਇਹ ਮਰਨ ਤੋਂ ਪਹਿਲੋਂ ਪਹਿਲੋਂ ਕਿਤੇ ਨਾ ਹੀ ਮਰਨ ਤੇ ਸਾਡੀ ਗੱਲ ਮੰਨ ਹੀ ਲੈਣ। ਸ਼ਹੀਦ ਕੀਤਾ ਜਦੋਂ ਕਹਿੰਦੇ ਤੇਸੀ ਦੀ ਸੱਟ ਲੱਗੀ ਸੀ ਕਰਾਰੀ, ਗੁਰੂ ਸਾਹਿਬ ਜੀ ਕਹਿੰਦੇ ਨੇ ਮੇਰੇ ਫਤਿਹ ਨੇ ਉੱਥੇ ਚੀਕ ਨਾ ਮਾਰੀ। 7 ਸਾਲ ਦੇ ਨੇ, ਛੋਟੇ ਨੇ, ਪਰ ਕਹਿੰਦੇ ਉੱਚੀ ਆਹ ਤੇ ਨਾ ਕੱਢੀ, ਉੱਚੀ ਸਾਹ ਤੇ ਨਾ ਕੱਢੀ। ਜਦੋਂ ਤੇਸੀ ਦੀ ਸੱਟ ਲੱਗੀ ਸੀ ਕਰਾਰੀ, ਕਹਿੰਦੇ ਮੇਰੇ ਫਤਿਹ ਨੇ ਉੱਥੇ ਚੀਕ ਤੇ ਨਾ ਮਾਰੀ। ਹੁਣ ਉੱਥੇ ਜਦੋਂ ਇਹ ਨੂਰੇ ਨੇ ਸਾਰਾ ਕੁਝ ਸੁਣਾਇਆ ਤੇ ਉੱਥੇ ਕਵੀ ਲਿਖਦੇ ਨੇ, ਇਹ ਵੀ ਉਹਦਾ ਕਹਿਣ ਦਾ ਅੰਦਾਜ਼ ਵੱਖਰਾ ਸੀ। ਕਲਗੀਧਰ ਸਤਿਗੁਰੂ ਜੀ ਨੇ ਜਿਹੜਾ ਵਜਾਇਆ ਉਹ ਸਾਜ਼ ਵੱਖਰਾ ਸੀ। ਇਹ ਸਾਜ਼ ਜਿਹੜਾ ਗੁਰੂ